ਦੋਸਤੋ ਜਦੋਂ ਤੁਹਾਡੇ ਉੱਤੇ ਕੋਈ ਝੂਠਾ ਦੋਸ਼ ਲੱਗੇ ਤੇ ਤੁਹਾਡੇ ਕੋਲ ਸਫਾਈ ਲਈ ਕੋਈ ਸ਼ਬਦ ਨਾ ਬਚੇ ਤਾਂ ਅਕਸਰ ਦਿਲ ਸਿਰਫ ਇੱਕ ਗੱਲ ਕਹਿੰਦਾ ਹੈ ਕਿ ਉਹ ਰੱਬ ਹੀ ਸਭ ਜਾਣਦਾ ਹੈ ਉਹੀ ਹੁਣ ਇਨਸਾਫ ਕਰੇਗਾ ਇਹ ਕਹਾਣੀ ਹੈ ਉਹਨਾਂ ਅੱਖਾਂ ਦੀ ਜੋ ਚੁੱਪ ਜ਼ਰੂਰ ਰਹੀਆਂ ਪਰ ਉਹ ਹਰ ਇੱਕ ਹੰਝੂ ਵਿੱਚ ਸੱਚ ਬੋਲ ਗਈਆਂ ਇਹ ਕਹਾਣੀ ਹੈ ਉਹਨਾਂ ਕਦਮਾਂ ਦੀ ਜੋ ਇਕੱਲੇ ਤੁਰੇ ਪਰ ਕਦੇ ਵੀ ਹੱਕ ਤੋਂ ਨਹੀਂ ਹਟੇ ਇਹ ਕਹਾਣੀ ਹੈ ਉਸ ਦਿਲ ਦੀ ਜਿਨੇ ਸੱਚਾਈ ਲਈ ਸਭ ਕੁਝ ਗਵਾ ਜ਼ਰੂਰ ਦਿੱਤਾ ਪਰ ਕਦੇ ਵੀ ਰੱਬ ਕੋਲ ਸ਼ਿਕਾਇਤ ਨਹੀਂ ਕੀਤੀ ਇਹ ਕਹਾਣੀ ਤੁਹਾਡੀ ਵੀ ਹੋ ਸਕਦੀ ਹੈ ਸੋ ਸ਼ੁਰੂ ਕਰਦੇ ਹਾਂ ਕਾਫੀ ਪੁਰਾਣੇ ਸਮੇਂ ਵਿੱਚ ਕਿਸੇ ਸ਼ਹਿਰ ਨਾਲ ਲੱਗਦੇ ਇੱਕ ਪਿੰਡ ਦੀ ਗੱਲ ਹੈ ਜਿੱਥੇ ਇੱਕ ਸਿੱਧਾ ਸਾਦਾ ਤੇ ਨੇਕਦਿਲ ਨੌਜਵਾਨ ਰਹਿੰਦਾ ਸੀ ਜਿਸ ਦਾ ਨਾਮ ਅਰਵਿੰਦ ਸੀ ਹਰ ਕੋਈ ਉਸ ਨੂੰ ਸਾਧ ਬੰਦਾ ਜਾਂ ਫਕੀਰ ਹੀ ਆਖਦਾ ਸੀ ਹਾਲਾਂਕਿ ਨਾ ਤਾਂ ਉਹ ਕੋਈ ਫਕੀਰ ਸੀ ਨਾ ਹੀ ਕੋਈ ਗਿਆਨੀ ਤੇ ਨਾ ਹੀ ਕਿਸੇ ਮੰਦਰ ਦਾ ਪੁਜਾਰੀ ਉਹ ਸਿਰਫ ਇੱਕ ਆਮ ਜਿਹਾ ਲੜਕਾ ਸੀ ਜਦੀ ਉਮਰ ਮਸਾਂ 17-18 ਸਾਲ ਹੋਵੇਗੀ ਪਰ ਅੱਖਾਂ ਵਿੱਚ ਉਹ ਸਕੂਨ ਸੀ ਜੋ ਕਿ ਵੱਡੀ ਉਮਰ ਦੇ ਦਰਵੇਸ਼ਾਂ ਵਿੱਚ ਵੀ ਕਦੇ-ਕਦੇ ਦੇਖਣ ਨੂੰ ਮਿਲਦਾ ਹੈ ਲੋਕ ਅਕਸਰ ਕਹਿੰਦੇ ਕਿ ਉਹ ਕੋਈ ਆਮ ਰੂਹ ਨਹੀਂ ਹੈ ਕਿਉਂਕਿ ਨਾ ਉਹ ਕਦੇ ਝੂਠ ਬੋਲਦਾ ਨਾ ਉਹ ਫालतू ਬੋਲਦਾ ਨਾ ਵਾਦ ਵਿਵਾਦ ਕਰਦਾ ਤੇ ਨਾ ਹੀ ਕਦੇ ਕਿਸੇ ਨੂੰ ਮਾੜਾ ਕਹਿੰਦਾ ਤੇ ਕੁੜਕ ਪਿੰਡ ਵਾਲੇ ਉਸ ਦਾ ਮਜ਼ਾਕ ਵੀ ਉਡਾਉਂਦੇ ਸੀ ਤੇ ਵੱਡੇ ਅਮੀਰ ਲੋਕ ਉਹਨੂੰ ਨਾ ਸਮਝ ਸਮਝਦੇ ਸੀ ਪਰ ਉਹ ਕਦੇ ਵੀ ਗੁੱਸਾ ਨਾ ਕਰਦਾ ਉਹ ਸਿਰਫ ਹੌਲੀ ਹੌਲੀ ਮੁਸਕਰਾਉਂਦਾ ਤੇ ਅਸਮਾਨ ਵੱਲ ਤੱਕ ਕੇ ਇੱਕੋ ਗੱਲ ਕਹਿੰਦਾ ਕਿ ਰੱਬ ਸਭ ਦੇਖ ਰਿਹਾ ਹੈ ਦੁਨੀਆ ਤੇ ਉਹਦਾ ਕੋਈ ਵੀ ਨਹੀਂ ਸੀ ਪਿੰਡ ਦਾ ਸਭ ਤੋਂ ਵੱਡਾ ਇੱਕ ਦੁਕਾਨਦਾਰ ਸੇਠ ਅਕਸਰ ਉਹਨੂੰ ਬੁਲਾ ਲੈਂਦਾ ਤੇ ਆਪਣੇ ਬੇਕਾਰ ਜੇ ਕੰਮਾਂ ਵਿੱਚ ਲਾ ਦਿੰਦਾ ਟੈਕਦਨ ਉਸਨੇ ਉਸ ਲੜਕੇ ਨੂੰ ਆਖਿਆ ਕਿ ਇਹ 10 ਸਿੱਕੇ ਫੜ ਤੇ ਬਾਜ਼ਾਰ ਤੋਂ ਦੋ ਥੈਲੇ ਚੌ ਲੈ ਕੇ ਆ ਤੇ ਮੇਰੀ ਗੱਲ ਗੌਰ ਨਾਲ ਸੁਣ ਲਾ ਹਿਸਾਬ ਯਾਦ ਰੱਖੀ ਸੋ ਉਸਨੇ ਸਿੱਕੇ ਫੜੇ ਤੇ ਦੁਕਾਨ ਤੋਂ ਨਿਕਲ ਗਿਆ ਰਸਤੇ ਵਿੱਚ ਉਸ ਨੂੰ ਇੱਕ ਬਜ਼ੁਰਗ ਔਰਤ ਮਿਲੀ ਜੋ ਜ਼ਮੀਨ ਤੇ ਡਿੱਗੀ ਹੋਈ ਸੀ ਉਹਦੇ ਸਾਹ ਤੇਜ਼ ਚੱਲ ਰਹੇ ਸੀ ਤੇ ਅੱਖਾਂ ਵਿੱਚ ਦਰਦ ਸਾਫ਼ ਦਿਖ ਰਿਹਾ ਸੀ ਅਰਵਿੰਦ ਫਟਾਫਟ ਰੁਕਿਆ ਤੇ ਉਸ ਬਜ਼ੁਰਗ ਮਾਤਾ ਨੂੰ ਬਿਠਾਇਆ ਉਹਨੂੰ ਪਾਣੀ ਪਿਲਾਇਆ ਅਰਵਿੰਦ ਕੋਲ ਹੁਣ ਸਿਰਫ ਦੋ ਰਾਹ ਸੀ ਇੱਕ ਬਾਜ਼ਾਰ ਵੱਲ ਜਾਣ ਦਾ ਜਿੱਥੇ ਕਿ ਦੁਕਾਨ ਦੇ ਸੇਠ ਦਾ ਹੁਕਮ ਹੁਣ ਉਸਦੀ ਇਮਾਨਦਾਰੀ ਦੀ ਕਸਰਟੀ ਬਣ ਚੁੱਕਿਆ ਸੀ ਤੇ ਦੂਜਾ ਰਾ ਉਸ ਬੁੱਢੀ ਔਰਤ ਦੀ ਮਦਦ ਕਰਨ ਦਾ ਜਿਹਦੇ ਕੋਲ ਨਾ ਪੈਸਾ ਸੀ ਤੇ ਨਾ ਹੀ ਤਾਕਤ ਕੁਝ ਪਲਾਂ ਲਈ ਉਹ ਖੜਾ ਰਿਹਾ ਫਿਰ ਅਚਾਨਕ ਰੱਬ ਰੱਬ ਕਰਦਾ ਉਹ ਔਰਤ ਦੇ ਕੋਲ ਬਹਿ ਗਿਆ ਉਹ ਬਜ਼ੁਰਗ ਔਰਤ ਨੂੰ ਪਾਣੀ ਪਿਲਾਉਂਦਾ ਰਿਹਾ ਜਦੋਂ ਤੱਕ ਉਹਦੀ ਬੇਹੋਸ਼ੀ ਖਤਮ ਨਾ ਹੋਈ ਉਥੇ ਹੀ ਬੈਠਾ ਰਿਹਾ ਜਦੋਂ ਔਰਤ ਨੂੰ ਹੋਸ਼ ਆਇਆ ਤਾਂ ਉਹ ਹੌਲੀ ਜੀ ਆਵਾਜ਼ ਵਿੱਚ ਬੋਲੀ ਪੁੱਤਰ ਜੋ ਤੂੰ ਕੀਤਾ ਹੈ ਉਹ ਤਾਂ ਰੱਬ ਦੇ ਫਰਿਸ਼ਤੇ ਵੀ ਲਿਖ ਚੁੱਕੇ ਹੋਣਗੇ ਵਕਤ ਤੇਜ਼ੀ ਨਾਲ ਲੰਘ ਚੁੱਕਾ ਸੀ ਅਰਵਿੰਦ ਨੇ ਤੁਰੰਤ ਬਾਜ਼ਾਰ ਵੱਲ ਦੌੜ ਲਗਾਈ ਪਰ ਜਦੋਂ ਉਹ ਉੱਥੇ ਪਹੁੰਚਿਆ ਤਾਂ ਚੌਲਾਂ ਦਾ ਸਿਰਫ ਇੱਕ ਥੈਲਾ ਹੀ ਬਚਿਆ ਹੋਇਆ ਸੀ ਦੂਜਾ ਵੇਖ ਚੁੱਕਿਆ ਸੀ ਉਹਨੇ ਇੱਕ ਥੈਲਾ ਖਰੀਦਿਆ ਤੇ ਬਾਕੀ ਬਚੇ ਪੰਜ ਸਿੱਕੇ ਉਸ ਬੁੱਢੀ ਔਰਤ ਨੂੰ ਦੇ ਦਿੱਤੇ ਤਾਂ ਜੋ ਉਹ ਆਪਣੀ ਤੰਦਰੁਸਤੀ ਵਾਸਤੇ ਕੁਝ ਖਰੀਦ ਕੇ ਖਾ ਸਕੇ ਵਾਪਸ ਆਉਂਦਾ ਉਹ ਥੋੜਾ ਉਲਝਣ ਵਿੱਚ ਸੀ ਕਿ ਕੀ ਸੇਠ ਮੇਰੇ ਤੇ ਵਿਸ਼ਵਾਸ ਕਰੇਗਾ ਕਿ ਉਹ ਸਮਝੇਗਾ ਕਿ ਮੈਂ ਕੁਝ ਚੋਰੀ ਨਹੀਂ ਕੀਤਾ ਸਗੋਂ ਉਹਦੇ ਹੀ ਪੈਸਿਆਂ ਨਾਲ ਉਸ ਬਜ਼ੁਰਗ ਔਰਤ ਦੀ ਮਦਦ ਕੀਤੀ ਹੈ ਪਰ ਅਰਵਿੰਦ ਦੇ ਦਿਲ ਵਿੱਚ ਇੱਕ ਪੱਕਾ ਯਕੀਨ ਵੀ ਸੀ ਕਿ ਜੇਕਰ ਨੀਅਤ ਸਾਫ਼ ਹੋਵੇ ਤਾਂ ਸੱਚ ਆਪਣਾ ਸਬੂਤ ਆਪੇ ਦੇ ਦਿੰਦਾ ਹੈ ਜਦੋਂ ਸੇਠ ਨੇ ਅਰਵਿੰਦ ਦਾ ਚਿਹਰਾ ਵੇਖਿਆ ਤਾਂ ਤੁਰੰਤ ਗੁੱਸੇ ਵਿੱਚ ਆ ਗਿਆ ਉਹ ਬੋਲਿਆ ਸਿਰਫ ਇੱਕ ਥੈਲਾ ਤੇ ਬਾਕੀ ਸਿੱਕੇ ਕਿੱਥੇ ਨੇ ਉਹਦੀ ਆਵਾਜ਼ ਵਿੱਚ ਗੁੱਸਾ ਵੀ ਸੀ ਤੇ ਸ਼ੱਕ ਵੀ ਅਰਵਿੰਦ ਨੇ ਨਰਮ ਜਿਹੇ ਲਹਿਜੇ ਵਿੱਚ ਸਭ ਕੁਝ ਸੱਚ-ਸੱਚ ਦੱਸ ਦਿੱਤਾ ਉਸ ਬਜ਼ੁਰਗ ਔਰਤ ਬਾਰੇ ਤੇ ਬਾਜ਼ਾਰ ਵਿੱਚ ਚੋਲਾ ਦਾ ਮੌਕਾ ਜਾਣਾ ਸੇਠ ਦੀਆਂ ਅੱਖਾਂ ਸਣਕ ਗਈਆਂ ਜਿਵੇਂ ਉਹ ਅਰਵਿੰਦ ਦੇ ਹਰ ਸ਼ਬਦ ਨੂੰ ਤੋਲ ਰਿਹਾ ਹੋਵੇ ਉਹਨੇ ਗੁੱਸੇ ਵਿੱਚ ਕਿਹਾ ਇਹ ਸਭ ਕਹਾਣੀਆਂ ਸੁਣਾਉਣ ਦੀ ਥਾਂ ਇਹੀ ਚੰਗਾ ਹੈ ਕਿ ਸੱਚ ਦੱਸ ਦੇ ਸਿੱਕੇ ਕਿੱਥੇ ਲੁਕਾਏ ਨੇ ਐਨਾ ਕਹਿੰਦਿਆਂ ਉਸਨੇ ਦੁਕਾਨ ਦੇ ਹੋਰ ਮੁੰਡਿਆਂ ਨੂੰ ਬੁਲਾ ਲਿਆ ਅਰਵਿੰਦ ਦੇ ਹੱਥੋਂ ਥੈਲਾ ਖੋਲਿਆ ਗਿਆ ਤੇ ਉਹਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਅਰਵਿੰਦ ਚੁੱਪ ਰਿਹਾ ਕੁਝ ਵੀ ਨਾ ਬੋਲਿਆ ਜਦੋਂ ਉਸਦੇ ਕੋਲੋਂ ਕੁਝ ਨਾ ਮਿਲਿਆ ਤਾਂ ਵੀ ਸੇਠ ਨੇ ਉਸਨੂੰ ਝਿੜਕਿਆ ਤੇ ਆਖਿਆ ਚਾਹੇ ਤੂੰ ਚੋਰ ਨਾ ਹੀ ਹੋਵੇਂ ਪਰ ਪਾਗਲ ਤਾਂ ਜ਼ਰੂਰ ਹੈ ਜਿਹਨੂੰ ਵਕਤ ਦੀ ਕੀਮਤ ਨਹੀਂ ਪਤਾ ਜਿਹਨੂੰ ਸਿੱਕਿਆਂ ਦੀ ਕੀਮਤ ਦਾ ਨਹੀਂ ਪਤਾ ਪਿੰਡ ਦੇ ਕੁਝ ਲੋਕ ਇਹ ਸਭ ਦੇਖ ਰਹੇ ਸੀ ਪਰ ਕੋਈ ਵੀ ਅਰਵਿੰਦ ਦੇ ਹੱਕ ਵਿੱਚ ਕੁਝ ਨਾ ਬੋਲਿਆ ਉਹ ਚੁੱਪਚਾਪ ਉਥੋਂ ਚਲੇ ਗਿਆ ਰਾਵ ਵਿੱਚ ਜਾਂਦੇ ਦਾ ਉਹਦਾ ਦਿਲ ਥੋੜਾ ਭਾਰੀ ਸੀ ਉਦਾਸ ਸੀ ਪਰ ਉਹ ਜਾਣਦਾ ਸੀ ਕਿ ਜੋ ਉਹਨੇ ਕੀਤਾ ਉਹ ਗਲਤ ਨਹੀਂ ਸੀ ਸੂਰਤ ਵੇਲੇ ਜਦੋਂ ਉਹ ਪਿੰਡ ਦੇ ਇੱਕ ਮੰਦਰ ਵਿੱਚ ਸਫਾਈ ਕਰ ਰਿਹਾ ਸੀ ਜੋ ਕਿ ਅਕਸਰ ਉੱਥੇ ਚੱਲਿਆ ਜਾਂਦਾ ਸੀ ਤਾਂ ਉਹੀ ਬੁੱਢੀ ਔਰਤ ਮੰਦਰ ਦੇ ਦਰਵਾਜ਼ੇ ਤੇ ਆ ਖੜੀ ਹੋਈ ਉਹਨੇ ਮੰਦਰ ਦੇ ਪੰਡਤ ਜੀ ਨੂੰ ਆਵਾਜ਼ ਮਾਰੀ ਤੇ ਕਿਹਾ ਪੰਡਤ ਜੀ ਅੱਜ ਜੋ ਮੈਂ ਜਿਉਂਦੀ ਖੜੀ ਆ ਤੈਸ ਲੜਕੇ ਦੀ ਵਜ੍ਹਾ ਕਰਕੇ ਆ ਜੇਕਰ ਇਹ ਸਮੇਂ ਤੇ ਨਾ ਹੁੰਦਾ ਤਾਂ ਸ਼ਾਇਦ ਮੈਂ ਸ਼ਾਮ ਦੇਖ ਨਾ ਪਉਂਦੀ ਪੰਡਤ ਜੀ ਨੇ ਹੈਰਾਨੀ ਨਾਲ ਉਸ ਬਜ਼ੁਰਗ ਔਰਤ ਵੱਲ ਵੇਖਿਆ ਫਿਰ ਉਹਨੇ ਨਰਮੀ ਨਾਲ ਉਸ औरत ਨੂੰ ਬਿਠਾਇਆ ਪਾਣੀ ਦਿੱਤਾ ਤੇ ਆਰਵਿੰਦ ਨੂੰ ਆਖਿਆ ਪੁੱਤਰ ਤੂੰ ਉਹ ਕੀਤਾ ਜੋ ਬਹੁਤ ਵੱਡੇ ਲੋਕ ਵੀ ਨਹੀਂ ਕਰ ਪਾਉਂਦੇ ਪਰ ਸੱਚਾਈ ਦਾ ਸਿਲਾ ਹਮੇਸ਼ਾ ਰੱਬ ਦਿੰਦਾ ਹੈ ਨਾ ਕਿ ਲੋਕ ਅਗਲੇ ਦਿਨ ਫਿਰ ਪਿੰਡ ਵਿੱਚ ਇੱਕ ਅਜੀਬ ਘਟਨਾ ਵਾਪਰੀ ਉਸੇ ਸੇਠ ਦੀ ਦੁਕਾਨ ਦਾ ਤਾਲਾ ਟੁੱਟਿਆ ਹੋਇਆ ਸੀ ਤੇ ਅੰਦਰ ਸਾਰਾ ਸਮਾਨ ਖਿਲਰਿਆ ਪਿਆ ਸੀ ਪਰ ਨਾਗਦ ਰਕਮ ਵਾਲਾ ਸੰਦੂਕ ਉੱਥੇ ਦਾ ਉੱਥੇ ਹੀ ਸੀ ਸਿਰਫ ਇੱਕ ਪੱਤਰ ਰੱਖਿਆ ਹੋਇਆ ਸੀ ਜਿਸ ਦੇ ਤੇ ਲਿਖਿਆ ਸੀ ਕਿ ਸੱਚ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਣ ਵਾਲਾ ਆਪ ਹੀ ਹਨੇਰੇ ਵਿੱਚ ਰਹਿ ਜਾਂਦਾ ਹੈ ਸੀઠ ਨੇ ਆਪਣੀ ਦੁਕਾਨ ਦੀ ਬਿਖਰੀ ਹਾਲਤ ਦੇਖੀ ਤਾਂ ਉਹਦੀਆਂ ਅੱਖਾਂ 'ਚ ਗੁੱਸੇ ਦੀਆਂ ਚਿੰਗਾਰੀਆਂ ਭੜਕਣ ਲੱਗੀਆਂ ਰਕਮ ਤਾਂ ਆਪਣੀ ਥਾਂ ਤੇ ਹੀ ਸੀ ਪਰ ਸਮਾਨ ਇੱਧਰ ਉੱਧਰ ਪਿਆ ਸੀ ਤੇ ਅਲਮਾਰੀਆਂ ਦੇ ਜਿੰਦੇ ਭੰਨੇ ਹੋਏ ਸੀ ਲੋਕ ਫਿਰ ਤੋਂ ਚਰਚਾ ਕਰਨ ਲੱਗੇ ਕੋਈ ਕਹਿ ਰਿਹਾ ਸੀ ਕਿ ਇਹ ਕਿਸੇ ਨੇ ਪੁਰਾਣੀ ਰਾਂਝਸ਼ ਕੱਢੀ ਲੱਗਦੀ ਹੈ ਤੇ ਕੋਈ ਕਹਿ ਰਿਹਾ ਸੀ ਇਹ ਕਿਸੇ ਫਕੀਰ ਦੀ ਬਾਦਵਾ ਵੀ ਹੋ ਸਕਦੀ ਹੈ ਫਿਰ ਕੁਝ ਲੋਕ ਇਹਦਾ ਦੋਸ਼ ਅਰਵਿੰਦ ਦੇ ਸਿਰ ਮੜਨ ਲੱਗੇ ਕਿ ਲਾਜ਼ਮੀ ਇਹ ਉਸ ਭੋਲੇ-ਪਾਲੇ ਦੇਖਣ ਵਾਲੇ ਲੜਕੇ ਦਾ ਕੰਮ ਹੈ ਜਦੋਂ ਪੰਡ ਜੀ ਨੂੰ ਇਸ ਹਾਦਸੇ ਦੀ ਖਬਰ ਮਿਲੀ ਤਾਂ ਉਹ ਸਿਰਫ ਇੰਨਾ ਬੋਲੇ ਕਿ ਕਈ ਵਾਰ ਰੱਬ ਆਪ ਹੀ ਸੱਚਲੀ ਗਵਾਹ ਭੇਜਦਾ ਹੈ ਪਰ ਸੇਠ ਦੇ ਮਨ ਵਿੱਚ ਤੁਰੰਤ ਇੱਕੋ ਨਾ ਆਇਆ ਉਹ ਸੀ ਅਰਵਿੰਦ ਅਗਲੀ ਹੀ ਸਵੇਰ ਉਹ ਸਿੱਧਾ ਪੰਡਤ ਜੀ ਕੋਲ ਗਿਆ ਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗਾ ਪੰਡਤ ਜੀ ਜੇਕਰ ਤੁਹਾਡੀ ਨਿਗਰਾਨੀ ਹੇਠ ਰਹਿਣ ਵਾਲਾ ਇਹ ਮੁੰਡਾ ਇਹਨਾਂ ਸੱਚਾ ਹੈ ਤਾਂ ਰਾਤ ਨੂੰ ਉਹ ਮੇਰੀ ਦੁਕਾਨ ਵਿੱਚ ਕੀ ਕਰ ਰਿਹਾ ਸੀ ਲੋਕਾਂ ਨੇ ਉਹਨੂੰ ਰਾਤ ਵੇਲੇ ਇਕੱਲਾ ਘੁੰਮਦਾ ਹੋਇਆ ਵੇਖਿਆ ਸੀ ਤੇ ਉਹਦੀ ਮੇਰੇ ਖਿਲਾਫ ਨਫ਼ਰਤ ਲੁਕੀ ਨਹੀਂ ਰਹੀ ਪੰਡਤ ਜੀ ਨੇ ਸ਼ਾਂਤੀ ਨਾਲ ਸੁਣਿਆ ਤੇ ਕਿਹਾ ਜੇ ਕੋਈ ਸਬੂਤ ਹੈ ਤਾਂ ਪੇਸ਼ ਕਰੋ ਦੋਸ਼ ਲਗਾਉਣਾ ਆਸਾਨ ਹੁੰਦਾ ਹੈ ਸੇਠ ਨੇ ਦੰਦ ਪੀਸਦੇ ਹੋਏ ਕਿਹਾ ਸਬੂਤ ਮੈਂ ਖੁਦ ਪੇਸ਼ ਕਰਾਂਗਾ ਜੇਕਰ ਉਹ ਬੇਕਸੂਰ ਹੈ ਤਾਂ ਰੱਬ ਜਾਣੇ ਪਰ ਜੇ ਉਹ ਚੋਰ ਨਿਕਲਿਆ ਤਾਂ ਮੈਂ ਉਹਨੂੰ ਇਸ ਪਿੰਡ ਵਿੱਚੋਂ ਕੱਢ ਕੇ ਹੀ ਦਮ ਲਵਾਵਾਂਗਾ ਉਸੇ ਦਿਨ ਪਿੰਡ ਵਿੱਚ ਐਲਾਨ ਕਰ ਦਿੱਤਾ ਗਿਆ ਕਿ ਜੇਕਰ ਅਰਵਿੰਦ ਦੋਸ਼ੀ ਸਾਬਤ ਹੋਇਆ ਤਾਂ ਉਹਨੂੰ ਹਮੇਸ਼ਾ ਲਈ ਇਥੋਂ ਕੱਢ ਦਿੱਤਾ ਜਾਵੇਗਾ ਹੁਣ ਅਰਵਿੰਦ ਚੁੱਪਚਾਪ ਮੰਦਰ ਦੇ ਇੱਕ ਕੋਨੇ ਵਿੱਚ ਬੈਠਾ ਸੀ ਪੰਡਤ ਜੀ ਨੇ ਉਹਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ ਪੁੱਤਰ ਹੁਣ ਸਮਾਂ ਆ ਗਿਆ ਹੈ ਕਿ ਤੇਰਾ ਯਕੀਨ ਤੇਰੇ ਲਫ਼ਜ਼ਾਂ ਨਾਲ ਨਹੀਂ ਬਲਕਿ ਤੇਰੇ ਸਬਰ ਨਾਲ ਪਛਾਣਿਆ ਜਾਵੇਗਾ ਤੂੰ ਕੀ ਚਾਹੁੰਦਾ ਹੈ ਜਵਾਬ ਦੇਣਾ ਹੈ ਜਦ ਚੁੱਪ ਰਹਿਣਾ ਹੈ ਅਰਵਿੰਦ ਨੇ ਅੱਖਾਂ ਭਰ ਕੇ ਕਿਹਾ ਮੈਂ ਸੱਚ ਲਈ ਖੜਾ ਵਾਂ ਤੇ ਜੇ ਮੇਰਾ ਰੱਬ ਗਵਾਹੀ ਦੇਵੇਗਾ ਤਾਂ ਦੁਨੀਆਂ ਦੇ ਫੈਸਲੇ ਮੈਨੂੰ ਹਿਲਾ ਨਹੀਂ ਸਕਣਗੇ ਪੂਰੀ ਰਾਤ ਅਰਵਿੰਦ ਲਈ ਬਹੁਤ ਮੁਸ਼ਕਲ ਸੀ ਕਿਸੇ ਨੇ ਉਹਦੇ ਨਾਲ ਗੱਲ ਤਾਂ ਕੀ ਕਰਨੀ ਸੀ ਸਗੋਂ ਕਿਸੇ ਨੇ ਉਹਦੇ ਵੱਲ ਵੇਖਿਆ ਤੱਕ ਨਹੀਂ ਅਗਲੀ ਸਵੇਰ ਪਿੰਡ ਦੇ ਕੁਝ ਮੋਹਤਵਾਰ ਲੋਕਾਂ ਨੇ ਐਲਾਨ ਕੀਤਾ ਕਿ ਤਿੰਨ ਦਿਨਾਂ ਦੇ ਬਾਅਦ ਸਾਰਿਆਂ ਦੇ ਸਾਹਮਣੇ ਫੈਸਲਾ ਸੁਣਾਇਆ ਜਾਵੇਗਾ ਹੁਣ ਤਿੰਨ ਦਿਨ ਸੀ ਕਿ ਇੱਕ ਸਿੱਧਾ ਸਾਦਾ ਨੌਜਵਾਨ ਜੋ ਸੱਚ ਤੇ ਕਾਇਮ ਸੀ ਜਿਹਦੇ ਖਿਲਾਫ ਤਕਰੀਬਨ ਸਾਰਾ ਪਿੰਡ ਤਾਕਤ ਇਲਜ਼ਾਮ ਖੜੇ ਸੀ ਕਹਾਣੀ ਹੁਣ ਉੱਥੇ ਪਹੁੰਚ ਗਈ ਸੀ ਜਿੱਥੇ ਹੱਕ ਸਿਰਫ ਜ਼ੁਬਾਨ ਨਾਲ ਨਹੀਂ ਸਮੇਂ ਤੇ ਨੀਅਤ ਦੀ ਗਵਾਹੀ ਨਾਲ ਹੀ ਸਾਬਤ ਹੋਣਾ ਸੀ ਸੋ ਤੀਜੇ ਦਿਨ ਦੀ ਸ਼ਾਮ ਜਿਵੇਂ ਹੀ ਸੂਰਜ ਪਹਾੜਾਂ ਦੇ ਪਿੱਛੇ ਛੁਪਨ ਲੱਗਾ ਪਿੰਡ ਦੇ ਚੌਂਕ ਵਿੱਚ ਇੱਕ ਪੰਚਾਇਤ ਲਾਈ ਗਈ ਜਿੱਥੇ ਬਜ਼ੁਰਗ ਵਪਾਰੀ ਤੇ ਆਮ ਲੋਕ ਇਕੱਠੇ ਹੋਣ ਲੱਗੇ ਪੰਡਿਤ ਜੀ ਉਹ ਦੁਕਾਨਦਾਰ ਸੇਠ ਤੇ ਕੁਝ ਹੋਰ ਮੋਤਵਾਰ ਲੋਕ ਬੈਠੇ ਸੀ ਤੇ ਸਾਰਿਆਂ ਦੀਆਂ ਨਜ਼ਰਾਂ ਅਰਵਿੰਦ ਨੂੰ ਲੱਭਣ ਲੱਗੀਆਂ ਅਰਵਿੰਦ ਇਕੱਲਾ ਹੀ ਰੱਬ ਰੱਬ ਕਰਦਾ ਮੰਦਰ ਤੋਂ ਨਿਕਲਿਆ ਉਹਦੇ ਚਿੱਟੇ ਕਪੜੇ ਪਾਏ ਹੋਏ ਸੀ ਚਿਹਰੇ ਤੇ ਥਕਾਵਟ ਜ਼ਰੂਰ ਸੀ ਪਰ ਅੱਖਾਂ ਵਿੱਚ ਡਰ ਨਹੀਂ ਸੀ ਉਹ ਹੌਲੀ-ਹੌਲੀ ਪੰਚਾਇਤ ਦੇ ਨੇੜੇ ਆਇਆ ਤੇ ਸਾਰਿਆਂ ਦੇ ਸਾਹਮਣੇ ਜਾ ਕੇ ਖੜਾ ਹੋ ਗਿਆ ਸੇਠ ਨੇ ਤਿੱਖੀ ਆਵਾਜ਼ ਵਿੱਚ ਕਿਹਾ ਇਸ ਲੜਕੇ ਨੂੰ ਮੈਂ ਪਾਲਿਆ ਕੰਮ ਸਿਖਾਇਆ ਪਰ ਇਹਨੇ ਮੇਰੇ ਨਾਲ ਹੀ ਧੋਖਾ ਕੀਤਾ ਜੇਕਰ ਇਹ ਬੇਕਸੂਰ ਹੈ ਤਾਂ ਸਾਬਤ ਕਰੇ ਲੋਕ ਚੁੱਪ ਸੀ ਕਿਸੇ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਉਹੀ ਮੁੰਡਾ ਜਿਹਨੂੰ ਹਮੇਸ਼ਾ ਰੱਬ ਦੇ ਕਮਾਂ ਵਿੱਚ ਸਾਰਿਆਂ ਤੋਂ ਅੱਗੇ ਵੇਖਿਆ ਜਾਂਦਾ ਸੀ ਜਿਹਦੀ ਸਫਾਈ ਸੱਚਾਈ ਤੇ ਸਾਫ਼ ਦਿਲ ਦੀ ਲੋਕ ਮਿਸਾਲ ਦਿੰਦੇ ਸੀ ਅੱਜ ਚੋਰ ਬਣ ਕੇ ਲੋਕਾਂ ਦੇ ਸੱਚ ਝੂਠ ਦੀ ਕਚਹਿਰੀ ਵਿੱਚ ਖੜਾ ਸੀ ਪੰਡਤ ਜੀ ਨੇ ਹੱਥ ਚੁੱਕ ਕੇ ਸਭ ਨੂੰ ਚੁੱਪ ਕਰਾਇਆ ਫਿਰ ਅਰਵਿੰਦਵਲ ਵੇਖ ਕੇ ਕਿਹਾ ਪੁੱਤਰ ਜੇ ਤੂੰ ਚਾਹੇ ਤਾਂ ਹੁਣ ਆਪਣਾ ਦਾਵਾ ਪੇਸ਼ ਕਰ ਸਕਦਾ ਹੈ ਅਰਵਿੰਦ ਨੇ ਇੱਕ ਡੂੰਗਾ ਸਾਹ ਲੈ ਕੇ ਬੋਲਣਾ ਸ਼ੁਰੂ ਕੀਤਾ ਉਹ ਬੋਲਿਆ ਮੇਰੇ ਕੋਲ ਕੋਈ ਦਲੀਲ ਨਹੀਂ ਕੋਈ ਗਵਾਹ ਨਹੀਂ ਮੈਂ ਕਿਸੇ ਦਾ ਸਮਾਨ ਨਹੀਂ ਲੁੱਟਿਆ ਨਾ ਕਿਸੇ ਨਾਲ ਬਦਨੀਤੀ ਕੀਤੀ ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਸੱਚ ਕਦੇ ਵੀ ਚੁੱਪ ਨਹੀਂ ਰਹਿੰਦਾ ਜੇਕਰ ਮੈਂ ਚੋਰ ਹਾਂ ਤਾਂ ਰੱਬ ਗਵਾਹ ਹੈ ਤੇ ਜੇਕਰ ਮੈਂ ਬੇਕਸੂਰ ਹਾਂ ਤਾਂ ਉਹੀ ਮੇਰਾ ਵਕੀਲ ਹੈ ਲੋਕਾਂ ਉੱਤੇ ਜਿਵੇਂ ਚੁੱਪ ਦਾ ਗੁਬਾਰਜ ਆ ਗਿਆ ਅਰਵਿੰਦ ਦੇ ਇਹ ਬੋਲ ਸਿੱਧੇ ਦਿਲਾਂ ਉੱਤੇ ਅਸਰ ਕਰ ਰਹੇ ਸੀ ਉਸੇ ਵੇਲੇ ਅਚਾਨਕ ਪਿੰਡ ਦਾ ਇੱਕ ਨੌਜਵਾਨ ਦੌੜਦਾ ਹੋਇਆ ਆਇਆ ਉਹਦੇ ਹੱਥ ਵਿੱਚ ਇੱਕ ਚਾਬੀ ਸੀ ਸਾਹੂ ਸਾਹੀ ਹੁੰਦਾ ਹੋਇਆ ਉਹ ਬੋਲਿਆ ਇਹ ਚਾਬੀ ਮੈਨੂੰ ਦਰਿਆ ਦੇ ਕਿਨਾਰੇ ਮਿਲੀ ਤੇ ਨਾਲ ਹੀ ਇਹ ਥੈਲੀ ਵੀ ਸੀ ਜਿਹਦੇ ਤੇ ਸੇਠ ਜੀ ਦਾ ਨਾਮ ਲਿਖਿਆ ਹੈ ਸ਼ਾਇਦ ਕੋਈ ਚੋਰ ਉੱਥੇ ਛੱਡ ਗਿਆ ਹੋਵੇਗਾ ਸ਼ਾਇਦ ਅਰਵਿੰਦ ਨੂੰ ਫਸਾਉਣ ਲਈ ਸਾਰਿਆਂ ਦੀਆਂ ਨਜ਼ਰਾਂ ਸੇਠ ਵੱਲ ਟਿਕ ਗਈਆਂ ਉਹ ਚੁੱਪ ਜਾ ਹੋ ਗਿਆ ਜਿਵੇਂ ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੋਵੇ ਪੰਡਤ ਜੀ ਨੇ ਥੈਲੀ ਖੋਲੀ ਤੇ ਦੇਖਿਆ ਕਿ ਅੰਦਰੋਂ ਦੁਕਾਨ ਦੇ ਖਾਸ ਕਾਗਜ਼ ਨਿਕਲੇ ਇੱਕ ਸਮਾਨ ਦੀ ਲਿਸਟ ਜਿਹਦੇ ਉੱਤੇ ਹੱਥੀਂ ਲਿਖੇ ਕੁਝ ਅੱਖਰ ਸੀ ਜਦੋਂ ਉਹ ਕਾਗਜ਼ ਸੇਠ ਨੇ ਵੇਖੇ ਤਾਂ ਉਸ ਨੂੰ ਤੁਰੰਤ ਸਭ ਕੁਝ ਯਾਦ ਆ ਗਿਆ ਇਹ ਲਿਖਤ ਉਸਦੇ ਪੁਰਾਣੇ ਨੌਕਰ ਦੀ ਸੀ ਜਿਹਨੂੰ ਸੇਠ ਨੇ ਕੁਝ ਸਾਲ ਪਹਿਲਾਂ ਨੌਕਰੀ ਤੋਂ ਕੱਢ ਦਿੱਤਾ ਸੀ ਤੇ ਉਹ ਜਾਣ ਬੁਝ ਕੇ ਦੁਕਾਨ ਦਾ ਨੁਕਸਾਨ ਕਰਨ ਆਇਆ ਸੀ ਤੇ ਉਸਨੇ ਦੁਕਾਨ ਦੇ ਕਾਗਜ਼ ਚੋਰੀ ਕੀਤੇ ਸੀ ਪਰ ਉਹਦੇ ਆਉਣ ਦੀ ਕਿਸੇ ਨੂੰ ਵੀ ਖਬਰ ਨਹੀਂ ਸੀ ਲੋਕਾਂ ਵਿੱਚ ਸਨਾਟਾ ਸ਼ਾ ਗਿਆ ਪੰਡਤ ਜੀ ਨੇ ਗੰਭੀਰ ਹੁੰਦਿਆਂ ਕਿਹਾ ਰੱਬ ਨੇ ਖੁਦ ਸੱਚ ਨੂੰ ਬੇਨਕਾਬ ਕਰ ਦਿੱਤਾ ਹੈ ਤੇ ਅਰਵਿੰਦ ਦੀ ਖਮੋਸ਼ੀ ਉਸਦੇ ਸੱਚੇ ਹੋਣ ਦੀ ਸਭ ਤੋਂ ਵੱਡੀ ਗਵਾਹੀ ਬਣ ਗਈ। ਲੋਕਾਂ ਦੀਆਂ ਅੱਖਾਂ ਭਰ ਆਈਆਂ। ਸੇਠ ਨੇ ਆਪਣੀਆਂ ਨਜ਼ਰਾਂ ਥੱਲੇ ਕਰ ਲਈਆਂ ਤੇ ਪਹਿਲੀ ਵਾਰ ਅਰਵਿੰਦ ਤੋਂ ਮਾਫੀ ਮੰਗੀ। ਅਰਵਿੰਦ ਨੇ ਸਿਰਫ ਇੰਨਾ ਕਿਹਾ ਕਿ ਮੇਰਾ ਹਿਸਾਬ ਉਸ ਰੱਬ ਦੇ ਨਾਲ ਹੈ ਤੇ ਜਿਹਦਾ ਹਿਸਾਬ ਉਹਦੇ ਨਾਲ ਹੁੰਦਾ ਹੈ ਉਹਨੂੰ ਕਿਸੇ ਤੋਂ ਬਦਲਾ ਲੈਣ ਦੀ ਲੋੜ ਨਹੀਂ ਹੁੰਦੀ। ਅਰਵਿੰਦ ਨੇ ਸੇਠ ਜੀ ਨੂੰ ਮਾਫ ਕਰ ਦਿੱਤਾ ਜਿਵੇਂ ਉਹਨੇ ਸੱਚਮੁੱਚ ਦਿਲੋਂ ਆਖ ਦਿੱਤਾ ਹੋਵੇ ਕਿ ਉਹ ਕਿਸੇ ਤੋਂ ਬਦਲਾ ਲੈਣ ਨਹੀਂ ਸਿਰਫ ਆਪਣਾ ਫਰਜ਼ ਨਿਭਾਉਣ ਆਇਆ ਹੈ। ਪਿੰਡ ਵਾਲਿਆਂ ਦੀਆਂ ਨਜ਼ਰਾਂ ਬਦਲ ਚੁੱਕੀਆਂ ਸੀ। ਉਹੀ ਲੋਕ ਜੋ ਕੁਝ ਦਿਨ ਪਹਿਲਾਂ ਉਹਨੂੰ ਚੋਰ ਸਮਝਦੇ ਸੀ ਹੁਣ ਉਸ ਨੂੰ ਰੱਬ ਦਾ ਭਗਤ ਸਮਝਣ ਲੱਗ ਪਏ। ਪੰਡਿਤ ਜੀ ਨੇ ਸਾਰੇ ਲੋਕਾਂ ਨੂੰ ਬੁਲਾਇਆ ਤੇ ਕਿਹਾ ਮੈਂ ਆਪਣਾ ਫਰਜ਼ ਨਿਭਾ ਦਿੱਤਾ ਹੈ। ਫਿਰ ਅਰਵਿੰਦ ਨੂੰ ਗੱਲ ਨਾਲ ਲਾ ਕੇ ਕਿਹਾ ਅੱਜ ਰੱਬ ਨੇ ਸਾਨੂੰ ਸਭ ਨੂੰ ਸਬਕ ਦਿੱਤਾ ਹੈ ਪਰ ਸਭ ਤੋਂ ਵੱਡਾ ਸਬਕ ਸਾਨੂੰ ਅਰਵਿੰਦ ਤੋਂ ਮਿਲਿਆ। ਉਸੇ ਰਾਤ ਅਰਵਿੰਦ ਮੰਦਰ ਵਿੱਚ ਦੇਰ ਰਾਤ ਤੱਕ ਬੈਠਾ ਰਿਹਾ। ਉਹ ਚੁੱਪ ਸੀ ਜਿਵੇਂ ਕੁਝ ਸੋਚ ਰਿਹਾ ਹੋਵੇ। ਉਹਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਗਹਿਰਾਈ ਆ ਚੁੱਕੀ ਸੀ। ਉਹ ਸਮਝ ਚੁੱਕਿਆ ਸੀ ਕਿ ਸੱਚਾਈ ਸਿਰਫ ਜ਼ੁਬਾਨ ਨਾਲ ਨਹੀਂ ਦਿਲ ਨਾਲ ਜੁੜੀ ਹੋਈ ਹੁੰਦੀ ਹੈ। ਤੇ ਕਈ ਵਾਰੀ ਖਮੋਸ਼ੀ ਸਭ ਤੋਂ ਉੱਚੀ ਆਵਾਜ਼ ਬਣ ਜਾਂਦੀ ਹੈ ਅਗਲੇ ਦਿਨ ਲੋਕਾਂ ਨੇ ਜਦੋਂ ਅਰਵਿੰਦ ਨੂੰ ਮਿਲਣਾ ਚਾਹਿਆ ਤਾਂ ਉਹ ਮੰਦਰ ਵਿੱਚ ਮੌਜੂਦ ਨਹੀਂ ਸੀ ਨਾ ਹੀ ਉਹ ਆਪਣੇ ਦਿਨ ਦੇ ਬਾਕੀ ਕੰਮਾਂ ਉਤੇ ਗਿਆ ਸੀ ਲੋਕਾਂ ਨੇ ਸੋਚਿਆ ਕਿ ਸ਼ਾਇਦ ਉਹ ਨਾਰਾਜ਼ ਹੋ ਗਿਆ ਹੋਵੇ ਪਰ ਜਦੋਂ ਦੁਪਹਿਰ ਵੀ ਲੰਘ ਗਈ ਤੇ ਅਰਵਿੰਦ ਦਾ ਕਿਤੇ ਵੀ ਪਤਾ ਨਾ ਚਲਿਆ ਤਾਂ ਚਿੰਤਾ ਵਧ ਗਈ ਆਖਰਕਾਰ ਪੰਡਿਤ ਜੀ ਉਹ ਸੇਠ ਤੇ ਕੁਝ ਬਜ਼ੁਰਗ ਉਹਦੇ ਕਮਰੇ ਵਿੱਚ ਪਹੁੰਚੇ ਪਰ ਕਮਰਾ ਖਾਲੀ ਸੀ ਸਿਰਫ ਇੱਕ ਕਾਗਜ਼ ਰੱਖਿਆ ਹੋਇਆ ਸੀ ਜਿਦੇ ਤੇ ਲਿਖਿਆ ਸੀ ਮੈਂ ਇੱਥੇ ਸਿਰਫ ਰੱਬੀ ਇਮਤਿਹਾਨ ਲਈ ਭੇਜਿਆ ਗਿਆ ਸੀ ਮੇਰਾ ਕੰਮ ਪੂਰਾ ਹੋ ਚੁੱਕਿਆ ਹੈ ਸਚਾਈ ਰੱਬ ਉੱਪਰ ਭਰੋਸਾ ਤੇ ਸਬਰ ਦੀ ਕਸੌਟੀ ਸਾਡੇ ਸਾਰਿਆਂ ਉੱਪਰ ਆਉਂਦੀ ਹੈ ਕਦੇ ਕਿਸੇ ਉੱਤੇ ਇਲਜ਼ਾਮ ਦੇ ਰੂਪ ਵਿੱਚ ਕਦੇ ਮਾਫੀ ਦੇ ਰੂਪ ਵਿੱਚ ਹੁਣ ਮੇਰਾ ਸਮਾਂ ਖਤਮ ਹੋ ਗਿਆ ਹੈ ਅਰਦਾਸ ਕਰਿਓ ਕਿ ਮੇਰਾ ਇਹ ਹਿਸਾਬ ਵੀ ਰੱਬ ਕੋਲ ਆਸਾਨ ਹੋਵੇ ਸਾਰੇ ਹੈਰਾਨ ਸੀ ਅਰਵਿੰਦ ਕਿੱਥੇ ਗਿਆ ਕੌਣ ਸੀ ਉਹ ਪਿੰਡ ਵਿੱਚ ਗੱਲਾਂ ਚੱਲਣ ਲੱਗੀਆਂ ਕੋਈ ਕਹਿਣ ਲੱਗਾ ਕਿ ਉਹ ਕੋਈ ਯਾਤਰੀ ਸੀ ਕੁਝ ਲੋਕ ਬੋਲੇ ਕਿ ਉਹ ਰੱਬ ਦਾ ਖਾਸ ਭਗਤ ਸੀ ਤੇ ਕੁਝ ਕਨੇ ਸਿਰਫ ਇਨਾ ਕ ਕਿਹਾ ਕਿ ਉਹ ਸਚਾਈ ਦਾ ਸ਼ੀਸ਼ਾ ਸੀ ਜੋ ਸਾਨੂੰ ਸਾਡਾ ਅਸਲ ਚਿਹਰਾ ਵਿਖਾ ਕੇ ਚਲਾ ਗਿਆ ਉਹਦੇ ਜਾਣ ਤੋਂ ਬਾਅਦ ਪਿੰਡ ਬਦਲ ਗਿਆ ਲੋਕ ਇੱਕ ਦੂਜੇ ਨਾਲ ਸੱਚ ਬੋਲਣ ਲੱਗ ਪਏ ਤੇ ਸਭ ਤੋਂ ਵੱਡੀ ਗੱਲ ਹਰ ਕੋਈ ਖਮੋਸ਼ੀ ਵਿੱਚ ਵੀ ਰੱਬ ਨਾਲ ਗੱਲ ਕਰਨ ਲੱਗ ਪਿਆ ਜਿਵੇਂ ਅਰਵਿੰਦ ਨੇ ਸਿਖਾਇਆ ਸੀ ਅਰਵਿੰਦ ਦਾ ਕਮਰਾ ਅੱਜ ਵੀ ਮੰਦਰ ਦੇ ਨਾਲ ਖਾਲੀ ਪਿਆ ਹੈ ਕੋਈ ਉਹਨੂੰ ਵਰਤਦਾ ਨਹੀਂ ਸਿਰਫ ਸਫਾਈ ਹੁੰਦੀ ਹੈ ਤੇ ਕੰਧ ਉੱਤੇ ਉਹੀ ਲਿਖਤ ਲਿਖੀ ਹੋਈ ਹੈ ਜੋ ਉਸ ਨੇ ਛੱਡੀ ਸੀ ਸੱਚ ਜੇਕਰ ਰੱਬ ਲਈ ਹੋਵੇ ਉਹ ਸੱਚ ਸ਼ਾਇਦ ਧੀਰ ਨਾਲ ਜਿੱਤਦਾ ਹੈ ਪਰ ਜਦੋਂ ਵੀ ਜਿੱਤਦਾ ਹੈ ਤਾਂ ਖਮੋਸ਼ੀ ਵੀ ਗਵਾਹੀ ਬਣ ਜਾਂਦੀ ਹੈ ਸੋ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇਲਜ਼ਾਮ ਸਹਿਣਾ ਆਸਾਨ ਨਹੀਂ ਹੁੰਦਾ ਪਰ ਜੇਕਰ ਸਬਰ ਭਰੋਸਾ ਤੇ ਨੀਅਤ ਸਾਫ਼ ਹੋਵੇ ਤਾਂ ਰੱਬ ਖੁਦ ਇਨਸਾਫ਼ ਕਰਦਾ ਹੈ ਤੇ ਇੱਕ ਗੱਲ ਹੋਰ ਵੀ ਸਿੱਖਣ ਨੂੰ ਮਿਲਦੀ ਹੈ ਕਿ ਮੁਸ਼ਕਲ ਵਿੱਚ ਸਭ ਮੂੰਹ ਮੋੜ ਲੈਂਦੇ ਨੇ ਤੇ ਚੰਗੇ ਸਮੇਂ ਵਿੱਚ ਸਾਰੇ ਨਾਲ ਹੋ ਹੋ ਖੜਦੇ ਨੇ ਜੋ ਕਿ ਅੱਜਕੱਲ੍ਹ ਦੁਨੀਆ ਦੀ ਫਿਤਰਤ ਹੈ ਸੋ ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ